ਲਓ ਜੀ, ਲਓ ਜੀ, ਹਨੇਰੀ ਆ ਗਈ ਆ, ਠੰਡੀ ਹਵਾ ਚੱਲ ਪਈ ਆ ਚੜ੍ਹਦੇ ਪੰਜਾਬ ਵੱਲੋਂ। ਹਾਂ, ਮੇਰੇ ਰੱਬ ਦੀ ਸ਼ਾਨ, ਕੱਲ ਪਸੀਨੇ 'ਚ ਨਵਾਇਆ, ਅੱਜ ਹਵਾਵਾਂ ਚਲਾਤੀਆਂ। ਯਕੀਨ ਮੰਨੋ, ਕਿਆ ਨਜ਼ਾਰਾ ਬਣ ਗਿਆ। ਲੈ ਸੁਬਾ ਸੁਬਾ ਹੀ ਖਰਬੂਜਾ ਕੱਟ ਨਵਾਂ ਕਰ ਰਿਹਾ ਖਰਬੂਜਾ ਅੱਜ।
ਹਾਂ, ਨਿੱਕੀ ਕਰ ਫੜੀ।
ਉਹ ਚੱਲ ਕਿਸੇ ਨੂੰ ਕੋਈ ਵੱਡਾ ਹੁੰਦਾ, ਕਿਸੇ ਨੂੰ ਕੋਈ ਨਿੱਕਾ ਹੁੰਦਾ ਹੈ।
ਆ ਕਿਸੇ ਨੂੰ ਮੁੰਡੇ ਦੇ ਆਵੇਗੀ।
ਲਓ ਜੀ ਚਾਚਾ, ਆਹ ਕੀ ਅੱਜ ਕੀ ਕੱਢੀ ਫਿਰਦਾ ਏ?
ਇਹ ਭਾਜੀ ਖੋਇਆ ਖਵਾ ਰਿਹਾ ਮੱਝਾਂ ਨੂੰ ਖੋਇਆ।
ਅੱਛਾ, ਇਹ ਖੋਇਆ ਬਣਿਆ ਕੀ ਪਿਆ?
ਸਰ ਜੀ ਖੋਇਆ ਹੈ ਵੇਖ।
ਯਾਰ? ਖੋਇਆ ਤਾਂ ਦੋ ਮਹੀਨੇ ਪੁਰਾਣਾ ਖੋਇਆ ਯਾਰ।
ਯਾਰ ਹੈ ਤਾਂ ਖੋਇਆ ਹੀ ਨਾ।
ਹੂੰ, ਇਹਨੂੰ ਹੁਣ ਕੀ ਕਰੇਗਾ?
ਹੂੰ ਇਹ ਮੱਝਾਂ ਨੂੰ ਖਵਾਣੇ ਆ।
ਇਹਨੂੰ ਹੁਣ ਕੀ ਕਰੇਗਾ? ਇਹ ਖਾ ਲੈਣਗੀਆਂ?
ਉਹਨਾਂ ਛੱਡਣੀ ਕੋਈ ਸ਼ੈ ਨਹੀਂ।
ਅੱਛਾ, ਚੱਲ ਪਾ ਫਿਰ। ਇਹ ਕੁੜੱਤਣ ਕੱਢ ਰਿਹਾ ਚਾਚਾ ਝੱਗ, ਇਹਦੇ ਨਾਲ ਕੀੜਾ ਕੌੜਾ ਨਹੀਂ ਹੋਏਗਾ।
ਤੇ ਕੌੜ ਸਾਰੀ ਬਾਹਰ ਆ ਜਾਏਗੀ।
ਹਾਂਜੀ, ਇਹ ਤਰੀਕਾ। ਕਈ ਬੰਦੇ ਕਹਿੰਦੇ ਨੇ ਜਨਾਬ ਦੇਸੀ ਖੀਰਾ ਜਿਹੜਾ ਕੌੜਾ ਹੁੰਦਾ ਹੈ ਭਾਈ, ਇਸ ਦਾ ਕੁੜੱਤਣ ਦੀ ਕੱਢ ਲੈਣੀ ਚਾਹੀਦੀ ਹੈ ਝੱਗ ਜਿਹੜੀ ਨਾ, ਉਹ ਇੱਕ ਸਾਈਡ ਤੋਂ ਕੱਟ ਕੇ ਤੇ ਝੱਗ ਕੱਢ ਲੈਣੀ ਚਾਹੀਦੀ ਹੈ।
ਇਸਤੇਮਾਲ ਕਰ।
ਵੇਖੋ ਨਿਕਲ ਗਈ ਹੁਣ। ਚਾਚਾ ਹੁਣ ਦੇਸੀ ਜੁਗਾੜ ਲਾਇਆ ਸੀ ਅੱਜ। ਐ ਤੇਰੀ ਖੈਰ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਹਾਂ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਜੋ ਕੁਝ ਆਪਾਂ ਸਾਰੀ ਦਿਹਾੜੀ ਕਰਦੇ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ, ਤਾਂ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲੈ ਸੁਬਾ ਸੁਬਾ ਹੀ ਖਰਬੂਜਾ ਕੱਟ ਨਵਾਂ ਕਰ ਰਿਹਾ ਖਰਬੂਜਾ ਅੱਜ।
ਹਾਂ, ਨਿੱਕੀ ਕਰ ਫੜੀ।
ਉਹ ਚੱਲ ਕਿਸੇ ਨੂੰ ਕੋਈ ਵੱਡਾ ਹੁੰਦਾ, ਕਿਸੇ ਨੂੰ ਕੋਈ ਨਿੱਕਾ ਹੁੰਦਾ ਹੈ।
ਆ ਕਿਸੇ ਨੂੰ ਮੁੰਡੇ ਦੇ ਆਵੇਗੀ।
ਇਹ ਖਰਬੂਜਾ ਕੱਟਦੇ ਨਾਲ ਹੱਸਦਾ ਕਿਉਂ ਤੂੰ?
ਹੱਸਦਾ ਵੀ ਉਧਰ ਵੇਖ ਕੇ ਵੀ ਚਾਚੇ ਲੈ।
ਬੰਦੇ ਨੂੰ ਵੇਖ ਕੇ
ਆਹੋ,
ਤੇ ਆ ਹੀ ਜਾਵੇ।
ਇਹਨੇ ਮੈਂ ਤਾਂ ਨਾ ਰਾਤ ਦੀ ਖੁਸ਼ਬੂ ਬੜੀ ਆਉਂਦੀ ਖਰਬੂਜੇ ਦੀ, ਪਤਾ ਨਹੀਂ ਕਿੱਧਰੋਂ ਆਉਂਦੀ।
ਮੈਂ ਬਈ ਉਹਨੂੰ ਉੱਤੇ ਫੜਾ ਕੇ
ਹੁਣ ਬਸ ਕਰ ਗਏ ਹੁਣ ਲੈ।
ਆਪੋ ਆਪਦੀ ਇੱਕ ਇੱਕ ਦੋ ਦੋ ਫੜ ਲਓ ਨਾ।
ਦੋ ਦੋ ਫੜੀਆਂ ਨੇ ਕਿ।
ਚੰਗਾ ਹੁੰਦਾ,
ਦੋ ਦੋ ਖੋਜਾ ਖੋਜਾ ਭਾਈ ਫੜ ਲਓ।
ਇੱਕ ਇੱਕ ਨਹੀਂ ਖਾਈਦੀ ਹੁੰਦੀ। ਵਾਹ ਵੀ ਵਾਹ,
ਦੋ ਦੋ ਹੀ ਬਚੀਆਂ ਨੇ ਵੇਖ ਲਓ।
ਦੋ ਦੋ ਲੈ ਜਾ।
ਅਗਾਂ ਆਪਾਂ ਲੈ ਜੇ ਧੋਣਾ।
ਐਡਾ ਮਿੱਠਾ ਕੋਣੀ।
ਬੱਚੇ ਦੀ ਸਾਇੰਸ ਵੇਖੋ ਜੀ, ਖਰਬੂਜਾ ਪਿਆ ਪਿਆ ਫਿੱਕਾ ਹੋ ਗਿਆ। ਲੋਕਾਂ ਦਾ ਪਿਆ ਪਿਆ ਮਿੱਠਾ ਹੋ ਜਾਂਦਾ ਜੀ। ਖਰਬੂਜਾ ਲੋਕਾਂ ਦਾ ਪਿਆ ਪਿਆ ਮਿੱਠਾ ਹੋ ਜਾਂਦਾ, ਇਹਦਾ ਫੋਕਾ ਹੋ ਜਾਂਦਾ ਜੀ।
ਫੋਕਾ
ਹਾਈ ਫੋਕਾ, ਮਿੱਠੇ ਵਾਲੀ ਖੁਸ਼ਬੂ ਹੀ ਨਹੀਂ ਹੁੰਦੀ ਜੀ। ਲਓ ਜੀ ਚਾਚਾ, ਆਹ ਕੀ ਅੱਜ ਕੀ ਕੱਢੀ ਫਿਰਦਾ ਏ?
ਇਹ ਭਾਜੀ ਖੋਇਆ ਖਵਾ ਰਿਹਾ ਮੱਝਾਂ ਨੂੰ ਖੋਇਆ।
ਅੱਛਾ, ਇਹ ਖੋਇਆ ਬਣਿਆ ਕੀ ਪਿਆ?
ਸਰ ਜੀ ਖੋਇਆ ਹੈ ਵੇਖ।
ਯਾਰ ਖੋਇਆ ਤਾਂ ਦੋ ਮਹੀਨੇ ਪੁਰਾਣਾ ਖੋਇਆ ਯਾਰ।
ਯਾਰ ਹੈ ਤਾਂ ਖੋਇਆ ਹੀ ਨਾ।
ਹੂੰ, ਇਹਨੂੰ ਹੁਣ ਕੀ ਕਰੇਗਾ?
ਹੂੰ, ਇਹ ਮੱਝਾਂ ਨੂੰ ਖਵਾਣੇ ਆ।
ਇਹਨੂੰ ਹੁਣ ਕੀ ਕਰੇਗਾ? ਇਹ ਖਾ ਲੈਣਗੀਆਂ?
ਉਹਨਾਂ ਛੱਡਣੀ ਕੋਈ ਸ਼ੈ ਨਹੀਂ।
ਅੱਛਾ ਚੱਲ ਪਾ ਫਿਰ, ਚੱਲ ਪਾ ਪਾ ਵੀ ਪਾ। ਲਓ ਜੀ ਪੱਠੇ ਪੈ ਗਏ ਨੇ ਤੇ ਹੁਣ ਚਾਚਾ ਕੁਝ ਜੁਗਾੜ ਲਾਉਣ ਲੱਗਾ, ਪਤਾ ਨਹੀਂ ਕੀ ਕਰਨ ਲੱਗਾ ਹੁਣ।
ਆ ਫੜ ਨਾ ਖੋਲੀ ਹੋਇਆ ਬੱਚੇ ਨੂੰ। ਫੜ ਲਵਾਂ।
ਇਹ ਤਾਂ ਇੰਝ ਜਿਵੇਂ ਦੇਸੀ ਘਿਓ ਦੇਣ ਲੱਗਾ ਇਹਨਾਂ ਨੂੰ। ਤੇ ਰੰਗ ਬਰੰਗਾ
ਹਾਏ ਭਾਵੇਂ ਕਾਬੂ ਹੀ ਨਾ ਆਵੇ ਤੇਰੇ।
ਇਹ ਜਿਵੇਂ ਰੰਗ ਬਰੰਗਾ ਚਾਚਾ ਚਾਕਲੇਟ ਹੁੰਦਾ ਹੈ,
ਇਹ ਖੋਇਆ,
ਖਾਂਦੀ ਕਿ ਨਹੀਂ?
ਇਹਨੇ ਛੱਡਣੀ ਕੋਈ ਸ਼ੈ ਨਹੀਂ।
ਮਾਮਾ ਭਾਵੇਂ ਇਹ ਨਾ ਆਖੇ ਕੱਢੋ ਦੋ ਹਜ਼ਾਰ ਰੁਪਈਆ ਹੁਣ।
ਹੈ
ਹੈਂ,
ਮਾਮਾ ਦਾ ਮੁੜ ਕੋਇਆ ਕੱਢ ਲਵੇ।
ਫੁੱਫੀ ਜਾਣੇ ਤਾਂ ਮਾਮਾ ਜਾਣੇ, ਸਾਨੂੰ ਤਾਂ ਫੁੱਫੀ ਫੜਾਇਆ ਹੈ।
ਚਲੋ
ਹਾਂ, ਅਸਾਂ ਮਾਮੇ ਦਾ ਪਾਇਆ ਹੀ ਨਹੀਂ। ਕਿਉਂ ਜੀ?
ਬੰਦਿਆਂ ਦੀਨ ਮਾਨ ਕੱਢਣ ਲੱਗਾ ਕਿਹੜਾ ਪਤਾ ਲੱਗਦਾ, ਉਹ ਵੀ ਆਖੇਗਾ ਮੇਰਾ ਦੋ ਸੌ ਦਾ ਹੈਂ।
ਚਲੋ ਘਟਦਾ ਵਾਸਤੇ ਘਟ ਜਾ ਬਸ। ਹਾਲੇ ਨਹੀਂ ਖਾ ਖੋਇਆ, ਬੰਦੇ ਨਹੀਂ ਖਾਂਦੇ ਤੇ ਵੇਖ ਅਸੀਂ ਡੰਗਰਾਂ ਨੂੰ ਪਏ ਖਵਾਣੇ ਆ।
ਖਵਾ ਇਹਨੂੰ, ਖਵਾ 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 ਜੀ ਆ ਚਾਚਾ। ਆਹੋ,
ਨਹੀਂ,
ਖਾ ਖਾ ਧੀ ਅਵੀਏ
ਮਾਰ ਮਾਰ ਚੱਕ ਮਾਰ ਗਿਆ ਸਾਰਾ ਇੱਕੋ ਨਾ ਖਵਾਵੇਂ ਹੁਣ ਦਮੇ ਬੋਲ ਪਵੇ।
ਹੋਇਆ ਠੱਡਾਂ ਦਾ। ਅੱਛਾ ਤੂੰ ਆਪਣੀ ਬੱਚੀ ਖੋਲ ਕੇ ਲਿਆ।
ਹਾਂ, ਖੋਇਆ ਠੰਡਾ ਹੁੰਦਾ ਹੈ।
ਸਿੰਧੀ ਸਿੰਧੀ ਨੂੰ ਵੀ ਖਵਾ ਦਈਏ।
ਇਸ ਜੁਗਾੜੀ ਦਾ ਕੰਮ ਵੇਖੋ ਜੀ, ਖੋਇਆ ਠੰਡਾ ਹੁੰਦਾ ਜੀ।
ਨਹੀਂ ਨਹੀਂ, ਸਿੰਧੀ ਨੂੰ ਵਾਹ ਲੱਗ ਗਈ ਹੋਈ, ਉਹ ਚਰਦਾ ਪਿਆ। ਇਹ ਸਿੰਧੀ ਨੂੰ ਨਾ ਬੰਨੀ ਨਾ, ਇਹਨੂੰ ਲਗਾ ਤਾਂ ਮੇਰੇ ਆਪੇ ਕਿਤੇ ਛਾਂ ਤੇ ਖਲੋ ਜਾਏ। ਆਇਆ ਬੱਚੀ
ਆ ਬੱਚੇ
ਖਵਾ ਖਵਾ ਜੀ।
ਲਿਆ ਆਪਣੀ।
ਲਓ ਜੀ ਭਾਈ, ਤੁਸੀਂ ਖੋਇਆ ਖਾਓ ਤੇ ਮੈਂ ਜਿਹੜਾ ਕੰਮ ਉਹ ਨਿਬੇੜ ਲਵਾਂ। ਹੈਂ, ਕਿਉਂ ਚਾਚਾ?
ਜਾ ਜਾ ਤੂੰ ਡਿਊਟੀ ਤੇ ਜਾ।
ਆਹੋ, ਮੈਂ ਡਿਊਟੀ ਚੱਲਾਂ ਭਾਈ, ਆਵਾਂਗੇ।
ਤੂੰ ਨਾ ਬਦਾਮ ਲਈ ਆਵੀਂ ਹੁਣ ਵਿੱਚ ਉਹ ਪਾ ਕੇ ਤੇ ਡੰਗਰਾਂ ਨੂੰ ਖਵਾ ਸਾ।
ਠੀਕ ਹੈ, ਕੋਈ ਕੋਈ ਨਵਾਂ ਕੋਈ ਟੀਟਰ ਆ ਕੇ ਤੂੰ ਬਣਾ ਲਿਆ ਕਰ ਬਦਾਮ।
ਆਏ ਅੱਲਾ ਦੇ ਬੰਦਿਆ,
ਇਹ ਚੀਜ਼ਾਂ ਬਣਾਉਣ ਲੱਗਿਆ ਪਾਈ ਦੀ ਹੁੰਦੀਆਂ ਨੇ ਤੇ ਤੂੰ
ਆਏ ਯਾਰ ਅਸੀਂ ਹੁਣ ਪਾਵੇਂ ਨਾ ਤਾਜ਼ੇ ਡੰਗਰਾਂ ਨੂੰ ਚੰਗੇ ਹੁੰਦੇ ਨੇ।
ਚਲੋ
ਖੁਸ਼ ਹੋਏ।
ਚਾਚਾ ਵਿੱਚੋਂ ਤਾਂ ਸਹੀ ਬਾਹਰੋਂ ਬਾਹਰੋਂ ਕਰਾ ਦੇ।
ਮਰਜ਼ੀ ਚਾਚਾ। ਲਓ ਜੀ ਗਾਇਜ਼, ਆਪਾਂ ਮਿਲਦੇ ਹਾਂ ਦੋ ਵਜੇ ਤੇ
ਚੱਲ ਖਾਧੀ ਜਾ ਮੁੜ।
ਕਿਹੜਾ?
ਓਏ ਓਏ, ਆ ਕਿੱਡਾ ਖਰਾਬ ਹੋਇਆ ਆ ਇਹ ਮੇਵਣ ਦੇ ਚ ਤੂੰ ਨਾ ਖੜਿਆ ਖਲੋਤੇ ਹੀ ਦੱਬ ਜਾ, ਉਹ ਖਾ ਜਾ,
ਫਿਰ ਮੇਵਾ ਨਾ ਫਿਰ ਕਰ ਲਓ ਡੀਲ, ਹਜ਼ਾਰ ਰੁਪਏ ਦੇਵੇ ਜਾ।
ਖਾ ਜਾਂਦੇ।
ਆਹੋ।
ਸੁਣਾ।
ਭਾਈ, ਕਿਹੜੀ ਸ਼ੈ ਲੋਕੀ ਨਹੀਂ ਛੱਡਦੇ? ਕੋਈ ਸ਼ੈ ਨਹੀਂ ਛੱਡਦੇ।
ਅੱਲਾ ਦੇ ਬੰਦੇ, ਨਿਰਾ ਦੁੱਧ ਹੀ ਹੈ, ਹੋਰ ਕੀ ਹੈ?
ਚਲੋ, ਅੱਲਾ ਨਸੀਬਾਂ 'ਚ ਕਰੇ ਭਾਈ, ਜਿਹੜਾ ਬੰਦਾ ਵੀ ਖਾਂਦੇ ਅੱਲਾ ਨਸੀਬਾਂ 'ਚ ਕਰੇ ਉਹਨੂੰ।
ਹਾਂ, ਅੱਲਾ ਇਹਦੇ ਵੀ ਨਸੀਬਾਂ ਚ ਕਰੇ।
ਆਹ ਖਵਾ ਇਹਨੂੰ, ਪਾਲ ਯਾਰਾ ਕੁਰਬਾਨੀ ਤੱਕ। ਲਓ ਜੀ, ਦੋ ਵਜੇ ਦਾ ਟਾਈਮ ਹੋ ਗਿਆ ਤੇ ਮੱਝਾਂ ਛੱਡ ਲਈਆਂ ਨੇ ਪਾਣੀ ਵਾਸਤੇ ਤੇ ਧੁੱਪ ਵੀ ਬਾਹਲੀ ਆ। ਇਹਨਾਂ ਨੂੰ ਨਵਾਉਂਦੇ ਆ। ਸੁਬਾਹ ਅਬੂ ਨੇ ਇਹਨਾਂ ਨੂੰ ਚਰਾਉਣ ਵਾਸਤੇ ਖੜਿਆ ਸੀ ਤੇ ਹੁਣ ਕਿੱਧਰ ਗਏ ਨੇ ਤੇ ਹੁਣ ਮੇਰੀ ਡਿਊਟੀ ਲੱਗੀ ਆ ਤੇ ਚੱਲ ਕੇ ਇਹਨਾਂ ਨੂੰ ਪਾਣੀ ਪੂਣੀ ਡਾਹੁੰਦੇ ਆ ਤੇ ਇਹਨਾਂ ਨੂੰ ਨਵਾ ਨੂਹ ਕੇ ਫਿਰ ਬੰਨ੍ਹਦੇ ਆ ਉੱਤੇ। ਹਾਂ ਹਾਂ।
ਅੱਜ ਸਵੇਰ ਦਾ ਤਾਂ ਮੈਂ ਹਿਲਾਉਣ ਲੱਗਾ।
ਵੇਲਾ ਤਾਂ ਰਿਆ ਦੁੱਧ ਅਸੀਂ ਚੋ ਲਿਆ ਹੋਇਆ ਜੀ।
ਚਲੋ ਭਾਈ, ਮਿਹਰਬਾਨੀ ਤੁਹਾਡੀ, ਗਰਮੀ ਬੜੀ ਚੋਖਾ ਹੈ।
ਹਾਂ।
ਤੈਨੂੰ ਵੀ ਲੱਗਦੀ।
ਬੜਾ ਕਸਮੇ ਬੁਰਾ ਹਾਲ ਹੁੰਦਾ।
ਹਾਲੇ ਤੈਨੂੰ ਨੀ ਲੱਗਦੇ ਨੇ ਤਾਂ ਤੂੰ ਨਾ ਟਾਈਮ ਘਟਾ ਦੇਵੇਂ।
ਘਟਾ ਦੇ ਘਰ, ਕਿੰਨਾ ਘਟਾਵਾਂ?
ਨਹੀਂ ਨਹੀਂ ਘਟਾ ਦੇ, ਹੋਰ ਦੋ ਘਟਾ।
ਹੋਰ ਕਿੰਨਾ ਘਟਾਣਾ? ਪੰਜ ਤੇ
ਪੰਜ ਵਜੇ ਆਣ ਕੇ ਲੈ ਜਾ ਕਰ।
ਵੇਖੀ ਦੁੱਧ ਰੁੜ ਜਾਣਾ, ਦੁੱਧ ਰੁੜ ਜਾਣਾ।
ਨਹੀਂ ਰੁੜਦਾ।
ਨਾ,
ਥੱਲੇ ਧਿਆਨ ਰੱਖ ਕੇ ਕਰ ਥੱਲੇ ਵੀ।
ਪੰਜ ਵੱਜ ਗਏ ਨੇ, ਅੱਲਾ ਦੇ ਬੰਦੇ ਆਪਾਂ।
ਪੰਜ ਵਜੇ ਆਣ ਕੇ ਲੈ ਜਾ ਕਰ, ਪੰਜ ਸਵਾ ਪੰਜ।
ਨਹੀਂ, ਪੰਜ ਵਜੇ
ਦੁੱਧ ਚੋਏ ਨੂੰ ਸਾਨੂੰ ਅੱਧਾ ਘੰਟਾ ਹੋ ਗਿਆ।
ਨਹੀਂ, ਮੈਂ ਭਰਾ ਉਹ ਨਹੀਂ, ਮੈਂ
ਕਿਉਂ ਵੀ ਸਵਾ ਪੰਜ ਆਣ ਕੇ ਲੈ ਜਾ ਕਰ।
ਛੇ ਵਜੇ ਮੈਂ ਦੁੱਧ ਲਾਉਣਾ ਹੁੰਦਾ ਜਦ
ਦੁੱਧ ਦੀ ਕਿੱਡੀ ਸ਼ਰਮ ਆ, ਦੁੱਧ ਦੀ ਤੂੰ ਸਾਡਾ ਤਾਂ ਹੈ।
ਨਹੀਂ, ਹੁਣ ਪੈਸੇ ਨੂੰ ਦਿੱਤੇ, ਹੁਣ ਆਪਾਂ ਮੋੜਾਂਗੇ, ਚੰਗੇ ਲੱਗਿਆ
ਦੁੱਧ ਦੀ ਤੂੰ ਸਾਡਾ ਹੈ ਤੇ ਅਸੀਂ ਅੱਗੋਂ ਮੰਗਾਉਣੇ ਆ।
ਆਪ ਦੇਣਾ ਹੀ ਨਾਲ ਹਜ਼ਾਰ ਰੁਪਇਆ ਦੇਣਾ ਹੀ, ਪੰਦਰਾਂ ਸੌ ਪੰਜੀ ਸੌ ਦੀ ਆਈ ਹੈ।
ਚੱਲ ਯਾਰ, ਪੈਸੇ ਕਿੰਨੇ ਬਣਾਏ ਬਣਾ?
ਦੱਸ ਤੂੰ।
ਤੇ ਤੇਰੇ ਕੋਲ ਕਿੰਨੇ ਬਣੇ ਨੇ?
ਮੈਂ ਬਣਾਏ ਨੀ, ਆਪਣਾ ਦੁੱਧ ਲਿਖਿਆ ਉਹਦੇ ਬੰਨੇ ਬੰਨੇ।
ਅੱਜ ਤੂੰ ਦੱਸ।
ਜਿਹੜੇ ਜਿਹੜਾ ਦੁੱਧ ਲਿਖਿਆ ਅਸੀਂ ਵੀ ਉਹਦੇ ਹੀ ਬਣਾਏ ਨੇ।
ਆਹੋ, ਤੂੰ ਦੱਸ ਨਾ ਯਾਰ ਕੀ।
ਤੂੰ ਪਰਚੀ ਫੜਾ, ਪਰਚੀ ਸਾਨੂੰ ਦੇ ਦੇ।
ਆਹੋ।
ਪੈਸੇ ਭਾਵੇਂ ਰਹਿਣ ਦਾ। ਕਣਕ ਰਸ਼ਕਾ ਤੋਲੀ, ਕਣਕ ਕਣਕ ਤੋਲੀ ਪਈ ਹੈ।
ਤੋਲੀ।
ਤੇ ਫਿਰ ਤੋਲ ਦੇ, ਰਸ਼ਕਾ ਲੈ ਗਾ ਕੋਈ ਨਾ।
ਸਵੇਰੇ ਸਵੇਰੇ ਘਲਾਵਾਂ।
ਹੁਣ ਨਾ ਘਲਾਵਾਂ। ਉਹ ਅੱਠ ਮਣ ਤੇ ਕਣਕ ਤੋਲਣੀ
ਉਹ ਯਾਰ, ਅੱਠ ਮਣ ਕਾਕੇ ਦੀ ਤੋਲਣੀ ਪੈ ਜਾਣੀ ਨਾ ਸਾਨੂੰ। ਉਹ ਮੈਂ ਕਾਕੇ ਦੀ ਲਦਾ ਛੱਡੀ।
ਯਾਰ, ਅੱਠ ਮਣ, ਅੱਠ ਪੰਜ ਤੋੜੇ ਤੋਂ ਛੇ ਤੋੜੇ ਤੋਲਣੇ।
ਓਏ ਅਸੀਂ ਉੱਧਰ ਕੰਮ ਕਰਨ ਚੱਲੇ ਆ ਫਿਰ ਸਾਰੀ ਅਸੀਂ ਪਨੀਰੀ ਬੀਜਣ ਲੱਗੇ ਆ।
ਅਰੇ ਪਨੀਰੀ ਕਰਨੀ ਆ, ਉਹ ਜਗ੍ਹਾ ਬਣੀ ਪਈ।
ਸਵੇਰੇ ਕਿੰਨੇ ਭੇਜਾਂ ਰਸ਼ਕਾ?
ਸਵੇਰੇ ਜਿਹੜੇ ਟਾਈਮ ਮਰਜ਼ੀ ਭੇਜ ਦੇ।
ਤੁੱਲੀ ਹੋਵੇ ਕਣਕ, ਰਸ਼ਕਾ ਦੇ ਖਲੋਣਾ ਨਹੀਂ ਮੈਂ।
ਪੰਜ ਸੌ ਲੱਗਣਾ ਹੀ ਫਿਰ ਨਾ ਕਿ।
ਆ
ਭਰਨੀ ਹੋਰ।
ਫਿਰ ਆਂਦਾ ਮੈਂ ਤਾਂ ਲਿਖਿਆ ਨਹੀਂ, ਸਾਡੇ ਤੋਂ ਲਿਖਿਆ ਜਾਣਾ ਸੀ ਦੋ ਗੜਵੀਆਂ ਨਾ ਖੜ ਤੂੰ।
ਹੁਣ ਬੜਾ ਕਿੰਨਾ ਹੋਣਾ? ਪੰਜੀ ਹੋਣਾ ਹੀ।
ਕਿੰਨਾ ਹੋਣਾ?
ਪੰਜੀ।
ਉਹ ਭਾਂਡਾ ਵੇਖ ਕਿੰਨਾ ਆ। ਵੇਖੀ ਗਾਂ ਯਾਰ, ਇੱਕ ਮਿੰਟ ਵੇਖ ਲੈ ਯਾਰ, ਤੂੰ ਨਾ ਕਰਿਆ ਕਰ ਯਾਰ।
ਦਸ ਤੇ ਚੌਦਾਂ,
ਆ ਪਾ ਲਾ, ਆ ਪਾ ਲਾ।
ਚੌਥੀ ਹੋ ਗਿਆ।
ਇੰਨਾ ਭਾਂਡਾ ਹੋਣਾ।
ਸਿੱਧਾ ਸਵਾਰੇ ਚੌਥੀ ਹੋ ਗਿਆ।
ਤੇ ਪੰਜੀ ਹੋ ਗਿਆ ਭਰਾ, ਪੰਜੀ ਹੋ
ਦਸ ਚੌਦਾਂ ਕਿੰਨਾ ਹੋਇਆ?
ਪੰਜੀ ਹੋ
ਦਸ ਗਿਆਰਾਂ ਆ, ਚੌਦਾਂ ਉਹ ਹੀ ਤੇ ਗਿਆਰਾਂ ਆਈ।
ਪੰਜੀ।
ਹਾਂਜੀ, ਆਪਾਂ ਨੂੰ ਘਰ ਨੂੰ। ਲਓ ਜੀ, ਪਨੀਰੀ ਬੀਜਣ ਲੱਗੇ ਆ ਤੇ ਪਲੀ ਇਕੱਠੀ ਕਰਨੇ ਆ ਵਿੱਚ ਪਾਉਣ ਵਾਸਤੇ। ਨਾਲੇ ਹਵੇਲੀ ਦੀ ਹੋ ਰਹੀ ਸਫਾਈ। ਚਾਚਾ ਲੱਗਾ ਉਧਰ, ਛੋਟਾ ਭਰਾ ਵੀ ਲੱਗਾ ਤੇ ਇੱਧਰ ਮੈਂ ਵੀ ਲੱਗਾ ਆ। ਤੇ ਪਨੀਰੀ ਬੀਜਣੀ ਆ, ਪੈਲੀ ਪੂਰੀ ਹੋ ਗਈ ਤਿਆਰ। ਅੱਬੂ ਜਿਹੜਾ ਨਾ ਟਰੈਕਟਰ ਲੈ ਕੇ ਜਾਂਦੇ ਆ ਜੀ ਆਲੀ ਉਂਝ ਕੇ, ਤੇ ਆਪਾਂ ਚੱਲੇ ਆ ਪੱਠਿਆਂ ਨੂੰ, ਤੇ ਉਧਰ ਆਪੇ ਅੱਬੂ ਨਹੀਂ ਸੁੱਟ ਲੈਣਗੇ ਤੇ ਮੈਂ ਤੇ ਚਾਚਾ ਹੀ ਚੱਲੇ ਆ। ਪਿੱਛੇ ਬੱਦਲ ਵੀ ਬਣਿਆ, ਕਿਆ ਸਾ ਕਮਾਲ ਦੇ ਚਾਚਾ ਵਿਊ ਆਉਂਦੇ ਆ ਹੈਂ। ਤੇ ਸਾਡੇ ਕੋਲ ਜਨਾਬ ਖੀਰਾ ਇੱਕ ਸਾਨੂੰ ਮਿਲਿਆ, ਉਹ ਚੱਲ ਕੇ ਦਾਤਰ ਨਾਲ ਹੀ ਕੱਟਨੇ ਆ ਤੇ ਦਾਤਰ ਨਾਲ ਫਿਰ ਛਿੱਲ ਛੁੱਲ ਕੇ ਤੇ ਖਾਂਦੇ ਅਸੀਂ। ਕਿਉਂ ਚਾਚਾ? ਚੱਲ ਆ ਜਾ, ਆ ਜਾ, ਆ ਜਾ। ਮਸੇ ਖੋਇਆ ਬਾਲ ਕੋ। ਬਾਲ ਵੀ ਬੜੇ ਸ਼ੈਤਾਨ ਨੇ ਜਨਾਬ, ਉਹ ਵੀ ਤਿੜੀਆਂ ਲਾਉਂਦੇ ਨੇ ਅੱਗੋਂ ਸਾਨੂੰ। ਕਿਉਂ ਚਾਚਾ?
ਹੂੰ।
ਕੱਲ ਦੇ ਬਾਲ ਨੇ ਤੇ ਤਿੜੀਆਂ ਸਾਨੂੰ ਲਾਉਂਦੇ ਨੇ, ਹੈਂ। ਇਹ ਹਾਲ ਹੋ ਗਿਆ ਹੁਣ। ਲਓ ਜੀ, ਚਾਚਾ ਰਗੜਨ ਦੇ ਖੀਰਾ।
ਚਾਚਾ ਖੀਰੇ ਦੀ ਝੱਗ ਕੱਢਣ ਲਿਆ।
ਕੱਢ ਕੱਢ, ਕੁੜੱਤਣ ਬੜੀ ਇਹਦੇ ਚ। ਦੇਸੀ ਖੀਰਾ ਨਾ ਤਾਂ ਕੌੜਾ ਹੁੰਦਾ ਥੋੜਾ ਜਿਹਾ। ਤੇ ਚਾਚਾ ਭਾਈ ਲਾਇਆ ਇਸੇ ਕੰਮੀ ਖੀਰਾ, ਤੂੰ ਛਿੱਲ, ਆਪ ਵੀ ਖਾ ਤੇ ਨਾਲੇ ਸਾਨੂੰ ਵੀ ਖਵਾ। ਸ਼ਾਵਾ ਚਾਚਾ, ਸ਼ਾਵਾ, ਸ਼ਾਵਾ, ਸ਼ਾਵਾ।
ਝੱਗ ਨਿਕਲਦੀ ਪਈ ਹੈ।
ਲਓ ਜੀ, ਵੇਖੋ ਜੀ, ਇਹ ਕੁੜੱਤਣ ਕੱਢ ਰਿਹਾ ਚਾਚਾ ਝੱਗ। ਇਹਦੇ ਨਾਲ ਖੀਰਾ ਕੌੜਾ ਨਹੀਂ ਹੋਏਗਾ।
ਤੇ ਕੌੜ ਸਾਰੀ ਬਾਹਰ ਆ ਜਾਏਗੀ।
ਹਾਂਜੀ, ਇਹ ਤਰੀਕਾ। ਕਈ ਬੰਦੇ ਕਹਿੰਦੇ ਨੇ ਜਨਾਬ ਦੇਸੀ ਖੀਰਾ ਜਿਹੜਾ ਕੌੜਾ ਹੁੰਦਾ ਹੈ ਭਾਈ, ਇਸ ਦਾ ਕੁੜੱਤਣ ਦੀ ਕੱਢ ਲੈਣੀ ਚਾਹੀਦੀ ਹੈ।
ਇਸਤੇਮਾਲ ਕਰ।
ਝੱਗ ਜਿਹੜੀ ਨਾ ਉਹ ਇੱਕ ਸਾਈਡ ਤੋਂ ਕੱਟ ਕੇ ਤੇ ਝੱਗ ਕੱਢ ਲੈਣੀ ਚਾਹੀਦੀ ਹੈ। ਵੇਖੋ ਜੀ, ਨਿਕਲ ਗਈ ਹੁਣ। ਚਾਚਾ ਹੁਣ ਦੇਸੀ ਜੁਗਾੜ ਲਾਇਆ ਸੀ ਅੱਜ। ਐ ਤੇਰੀ ਖੈਰ।
ਚਲ ਹੁਣ ਤਾਂ ਲੈ ਗਈ ਹੈ।
ਚੱਲ ਅੱਧਾ ਅੱਧਾ ਕਰੋ ਇਹਨੂੰ, ਉਂਝ ਹੱਥ ਨਹੀਂ ਕਰਦੇ ਅੱਧਾ ਅੱਧਾ ਕੇ ਜ਼ਰੂਰ ਹੈ ਗੁੱਲ ਕਰਨਾ ਹੀ ਨਾ ਕਰ ਯਾਰ। ਚਲੋ ਜੀ, ਲਓ ਜੀ, ਖੀਰਾ ਅਸੀਂ ਅੱਧਾ ਅੱਧਾ ਕਰ। ਹਾਂ ਚਾਚਾ, ਮਿੱਠਾ ਕੌੜਾ? ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਮਜ਼ੇਦਾਰ ਹੂੰ ਹੈ ਸਵਾਦ ਕਿ ਨਹੀਂ ਦੇਸੀ ਦਾ? ਬਾਕੀ ਸਵਾਦ ਦੇਸੀ ਖੀਰੇ ਦਾ ਹੀ ਆਉਂਦਾ। ਤੇ ਹੁਣ ਭਾਈ ਖੀਰਾ ਖਾ ਕੇ।
ਆਦਮੀ ਦਾ ਕੋਈ ਸਵਾਦ ਨਹੀਂ।
ਹਾਂਜੀ, ਫਾਰਮੀ ਦਾ ਕੋਈ ਸਵਾਦ ਨਹੀਂ, ਜੋ ਮਜ਼ਾ ਆਇਆ ਉਹ ਦੇਸੀ ਖੀਰੇ ਦਾ।
ਲਓ ਜੀ, ਅਸੀਂ ਕੀਰਾ ਖਾ ਲਈਏ, ਕੀਰਾ ਖਾ ਕੇ ਤੇ ਵੱਢਣੇ ਆ ਫਿਰ ਪੱਠੇ ਹੁਣ। ਮੌਸਮ ਵੀ ਬੜਾ ਗਰਮ ਹੈ, ਘੁੰਮਾ ਲੱਗਾ, ਹਵਾ ਮਾਸਾ ਨਹੀਂ ਚੱਲਣ ਦੀ ਆਈ। ਲਓ ਜੀ, ਜਿਵੇਂ ਕਿ ਤੁਹਾਡੇ ਨਾਲ ਪਹਿਲੇ ਗੱਲ ਕੀਤੀ ਕਿ ਗਰਮੀ ਬੜੀ ਸੀ, ਤੇ ਮੇਰੇ ਰੱਬ ਦੀ ਸ਼ਾਨ ਵੇਖੋ ਕੈਸੀ, ਇੱਧਰ ਫੁੱਲ ਹਨੇਰ ਚੜ੍ਹ ਆਇਆ, ਪੂਰਾ ਹਨੇਰੀ ਦਾ ਮੌਸਮ ਬਣਿਆ। ਤੁਹਾਨੂੰ ਦਿਖਾਨਾ ਮੈਂ, ਧੂੜ ਉੱਡ ਰਹੀ ਪਿੱਛੇ। ਵੇਖੋ ਜੀ ਕੈਸਾ ਵਿਊ ਬਣ ਗਿਆ ਆ, ਗਰਦ ਕਿੰਨੀ ਉੱਠ ਕੇ ਆ ਰਹੀ ਤੇ ਹਨੇਰ ਵੀ ਵਾਹਵਾ ਆਉਂਦਿਆ। ਤੇ ਮੇਰੇ ਰੱਬ ਦੀ ਸ਼ਾਨ ਆ, ਕੱਲ੍ਹ ਉਹਨੇ ਸਾਰੀ ਦਿਹਾੜੀ ਗਰਮੀ ਬਣਾਈ ਰੱਖੀ, ਅੱਜ ਵੀ ਹੁਣ ਤੱਕ ਗਰਮੀ ਆ ਤੇ ਪਸੀਨੋ ਪਸੀਨ ਹੋਏ ਪਏ ਵੇਖ ਲਓ। ਤੇ ਹੁਣ ਮੌਸਮ ਕਿਆ ਬਾਤ ਵੀ, ਕਿਆ ਬਾਤ, ਮੇਰੇ ਰੱਬ ਦੀ ਸ਼ਾਨ, ਵਾਹ ਅੱਲਾ ਪਾਕ। ਕਿਉਂ ਵੀ ਚਾਚਾ, ਕੈਸਾ ਮਾਹੌਲ ਬਣਾਤਾ ਅੱਲਾ ਪਾਕ ਨੇ।
ਅੱਲਾ ਦੀ ਮਰਜ਼ੀ ਹੈ ਨਾ।
ਬਿਲਕੁਲ, ਮੈਂ ਕੱਲ੍ਹ ਇਸ ਟਾਈਮ ਤੱਕ ਫੁੱਲ ਉਹਨੇ ਗਰਮੀ ਮੈਨੂੰ ਪਸੀਨੇ 'ਚ ਨਹਾ ਪਾਇਆ ਮੈਂ ਪੂਰਾ ਹੈਂ, ਤੇ ਅੱਜ ਵੀ ਵੇਖ ਲਾ। ਲਓ ਜੀ, ਤੂਫਾਨ ਲਾਗੇ ਪਹੁੰਚ ਆਇਆ, ਹਨੇਰੀ ਵਾਹਵਾ ਹੀ ਚੜ੍ਹ ਆਈ ਚਾਚਾ ਜੀ।
ਆਪਾਂ ਉੱਡਦੇ ਨੇ।
ਨਹੀਂ ਉੱਡਦੇ ਤੇ ਨਹੀਂ। ਲਓ ਜੀ, ਲਓ ਜੀ, ਹਨੇਰੀ ਆ ਗਈ ਆ, ਠੰਡੀ ਹਵਾ ਚੱਲ ਪਈ ਆ ਚੜ੍ਹਦੇ ਪੰਜਾਬ ਵੱਲੋਂ। ਹਾਂ, ਮੇਰੇ ਰੱਬ ਦੀ ਸ਼ਾਨ, ਕੱਲ੍ਹ ਪਸੀਨੇ 'ਚ ਨਵਾਇਆ, ਅੱਜ ਹਵਾਵਾਂ ਚਲਾਤੀਆਂ। ਯਕੀਨ ਮੰਨੋ ਕਿਆ ਨਜ਼ਾਰਾ ਬਣ ਗਿਆ। ਤੁਸੀਂ ਮਹਿਸੂਸ ਤਾਂ ਕਰ ਸਕਦੇ ਆ, ਹਵਾ ਦੀ ਆਵਾਜ਼ ਵੀ ਆ ਰਹੀ ਹੈ। ਤੇ ਇੱਧਰ ਸੂਰਜ ਗਰੂਬ ਹੁੰਦਾ ਨਜ਼ਾਰਾ, ਤੇ ਗਰਦ ਵੇਖ ਸਕਦੇ ਹੋ ਸੂਰਜ ਅੱਗੇ ਕਿੰਨੀ ਆ ਚੁੱਕੀ ਹੈ। ਹਰ ਪਾਸੇ ਧੂੜੋ ਧੂੜ। ਮਿੰਟ 'ਚ ਮੌਸਮ ਕਿਵੇਂ ਕਰਤਾ ਅੱਲਾ ਪਾਕ ਨੇ। ਪਹਿਲੇ ਮੌਸਮ ਕਿਵੇਂ ਸੀ ਤੇ ਹੁਣ ਵੇਖ ਲਓ ਮੌਸਮ ਕਿਵੇਂ ਹੋ ਗਿਆ। ਤੇ ਇੰਜੋਏ ਕਰਦੇ ਆ, ਵੱਢਦੇ ਆ ਪੱਠੇ ਠੰਡੇ ਠੰਡੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਮੱਝਾਂ ਛੱਡ ਲਈਆਂ ਨੇ। ਮੌਸਮ ਵੀ ਖਰਾਬ ਹੈ, ਹਵਾ ਚੱਲਣ ਦੀ ਠੰਡੀ, ਤੇ ਇਹਨਾਂ ਨੂੰ ਪਾਣੀ ਪੂਣੀ ਡਾਹ ਲਈਏ। ਛੇ ਛੇ, ਚਲੋ ਪੀ ਲਓ ਪਾਣੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪਾਣੀ ਪੂਣੀ ਭਰ ਕੇ ਰੱਖ ਲਿਆ ਸੀ ਫੇਰ, ਕਿਉਂਕਿ ਬੱਤੀ ਹੁਣ ਸਾਡੀ ਜਿਹੜੀ ਹੈ ਨਾ ਆਉਣੀ ਕੋਣੀ, ਤਕਰੀਬਨ ਹੁਣ ਕੱਲ੍ਹ ਤੱਕ ਬੱਤੀ ਆਏਗੀ ਜਾ ਕੇ। ਹਵਾ ਪਿਛਾਂ ਹੀ ਹੁੰਦੀ ਹੈ ਤੇ ਬੱਤੀ ਜਨਾਬ ਸਾਡੀ ਪਹਿਲੇ ਚਲੇ ਜਾਂਦੀ ਆ। ਵੇਖੋ ਹੁਣ, ਇੱਕ ਤਾਂ ਬੱਤੀ ਬਗੈਰ ਨਿਜ਼ਾਮ ਕੋਈ ਵੀ ਨਹੀਂ ਚੱਲਦਾ ਪਾਕਿਸਤਾਨ ਦਾ, ਤੇ ਅੱਲਾ ਹੀ ਹਾਫਿਜ਼ ਹੈ। ਤੇ ਚਲੋ ਕੋਈ ਗੱਲ ਨਹੀਂ, ਸਾਰ ਲੈਂਦੇ ਇਹਨਾਂ ਨੂੰ, ਪਾਣੀ ਪੂਣੀ ਡਾਹੁੰਦੇ ਹਾਂ। ਲਓ ਜੀ, ਪਾਣੀ ਪੂਣੀ ਡਾਹ ਕੇ ਇਹਨਾਂ ਨੂੰ ਅੰਦਰ ਕਰ ਦਿੰਦੇ ਆ ਤੇ ਹੁੰਨੇ ਆ ਵਿਹਲੇ, ਤੇ ਵਲੌਗ ਕਰਦੇ ਆ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆ ਇੱਕ ਨਵੇਂ ਵਲੌਗ 'ਚ।